ਆਓ ਜੀ, ਜੀ ਆਇਆਂ ਨੂੰ, ਨਵਾਂ ਬਲੋਕ ਲੈ ਕੇ ਆ ਗਏ। ਤੇ ਆਪਾਂ ਨਵਾਂ ਬਲੋਕ ਲੈ ਕੇ ਆਏ ਜੀ। ਦੁਪਹਿਰੇ ਦੁਪਹਿਰੇ ਪਾਪਾ ਜੀ ਕੋਲੇ ਤੇ ਪਾਪਾ ਕਰ ਰਹੇ ਸੀ ਤੇ ਬੋਰ ਥੋੜ੍ਹਾ ਗਿਆ ਸੀ। ਪਾਪਾ ਜੀ ਬਹਿ ਗਏ ਛਾਵੇਂ, ਚਲੋ ਮੈਂ ਵੀ ਕਰਦਾ ਬੋਰ। ਪਾਪਾ ਕਹਿੰਦਾ ਕਰ ਲੈ। ਆਪਾਂ ਬਹਿ ਗਏ ਮਸ਼ੀਨ ਤੇ। ਤੇ ਆ ਬੈਠੇ ਬੋਰ ਤੇ ਵੀ ਬਹੁਤ ਧੁੱਪ ਉੱਤੇ ਪੈਂਦੀ ਤੋਂ। ਤੇ ਤਾਂ ਵੈਸੇ ਬਹੁਤ ਲੋ ਪਾਈ ਬੈਠੇ ਸਾਹਮਣੇ। ਤੇ ਚਲੋ ਕੰਮ ਆਪਦਾ ਹਨਾ ਚਾਹੀਦਾ। ਤੇ ਮੇਰਾ ਤਾਂ ਪਤਾ ਹੀ ਤੁਹਾਨੂੰ, ਮੈਂ ਗੁਰੂ ਘਰ ਡਿਊਟੀ ਕਰਦਾ ਗ੍ਰੰਥੀ ਸਿੰਘ ਦੀ। ਚਲੋ ਮੈਂ ਕਿਹਾ ਮਸ਼ੀਨ ਨੇੜੇ ਆਈ ਸੀ ਕਾਲੂਆਂ ਨੇ ਹਰਿਆਣੇ ਦੇ ਵਿੱਚ, ਤੇ ਮੈਂ ਚੱਲ ਆਪਾਂ ਵੀ ਚੱਲੀਏ ਪਾਪਾ ਜੀ ਕੋਲੇ। ਪਹੁੰਚ ਗਏ ਆਪਾਂ ਉੱਥੇ, ਕਰ ਰਹੇ ਹਾਂ ਬੋਰ। ਤੇ ਆ ਬੈਠੇ ਪਾਪਾ ਜੀ ਛਾਵੇਂ ਪਾਣੀ ਪੀ ਰਹੇ ਸੀ। ਮੈਂ ਕਿਹਾ ਚੱਲ ਮੈਂ ਵੀ ਚਲਾ ਕੇ ਦੇਖਾਂ, ਕਿਉਂਕਿ ਇਹ ਆਪਣਾ ਕੰਮ ਜਿਹੜਾ ਜੱਦੀ ਪੁਸ਼ਤੀ ਹੈ ਬੋਰਾਂ ਦਾ, ਕਿਉਂਕਿ ਬਜ਼ੁਰਗ ਵੀ ਪਹਿਲਾਂ ਖੂਹਾਂ 'ਤੇ ਪਾਣੀ ਪਾਉਂਦੇ ਸੀ ਪਿੰਡਾਂ ਦੇ ਵਿੱਚ। ਉਸ ਤੋਂ ਬਾਅਦ ਫਿਰ ਬੋਰਾਂ ਦਾ ਆ ਗਿਆ, ਬੋਰ ਪਾਪਾ ਜੀ ਹੋਰੀ ਕਰਨ ਲੱਗ ਗਏ। ਤੇ ਕੰਮ ਆਦਾ ਕਰਮ, ਚੌਦਾਂ ਇੰਚੀ ਬੋਰ ਦੀਆਂ ਪਈਆਂ ਤੇ ਨਾਲ ਇੱਕ ਬੋਰ ਹੋਰ ਕਰਨਾ ਇੱਥੇ। ਤੇ ਇਹ ਮਸ਼ੀਨ ਹੈ। ਵੀਡੀਓ ਵਧੀਆ ਲੱਗੀ ਹੈ ਤਾਂ ਸ਼ੇਅਰ ਲਾਇਕ ਵੱਧ ਤੋਂ ਵੱਧ ਕਰਿਓ ਜੀ। ਆਪਾਂ ਹੋਰ ਬਲੋਕ ਲੈ ਕੇ ਆਵਾਂਗੇ। ਆ ਗਏ ਆਪਾਂ। ਹੋਰ ਬਹੁਤ ਜ਼ਿਆਦਾ ਗਰਮੀ ਹੈ, ਲੋਹਾ ਤਪਦਾ, ਸਾਰਾ ਲੋਹਾ ਹੀ ਹੈ। ਵੱਧ ਤੋਂ ਵੱਧ ਸਪੋਰਟ ਕਰਿਓ ਜੀ। ਔਰ ਪਾਪਾ ਜੀ ਬੈਠੇ ਛਾਵੇਂ ਹੱਸੀ ਜਾ ਰਹੇ ਆ। ਮੈਂ ਚੱਲ ਮੈਂ ਵੀ ਵੇਖਾਂ ਕਰਕੇ। ਤੇ ਇਹ ਬੋਰ ਆ ਪਹਿਲਾਂ ਵਾਲਾ ਪੁਰਾਣਾ, ਦੇ ਨਾਲ ਇੱਕ ਬੋਰ ਹੋਰ ਕੀਤਾ, ਇੱਧਰ ਹੋਰ ਕਰਨਾ। ਤੇ ਚੌਦਾਂ ਇੰਚੀ ਬੋਰ ਆ ਇਹ। ਤੇ ਆਹ ਮਸ਼ੀਨ ਆ, ਮਗਰ ਇੰਜਨ ਆ। ਤੇ ਆਹ ਦੇਖੋ, ਡਰ ਵੀ ਲੱਗਦਾ ਸੀ, ਤਾਰ ਆ ਜਿਹੜੀ ਸਿੱਧੀ ਮੂੰਹ ਨੂੰ ਆਉਂਦੀ ਹੈ, ਤਾਂ ਰਿਸਕ ਹੀ ਸਾਰਾ। ਚਲੋ ਜਿਹਨੇ ਨਾ ਕੀਤਾ ਹੋਵੇ ਨਾ, ਉਹ ਔਖਾ ਲੱਗਦਾ। ਆਪਣਾ ਫਿਰ ਗੁਰੂ ਘਰ ਦਾ, ਜੋ ਕਿ ਸੇਵਾ ਸਤਿਗੁਰ ਨੇ ਲਾਈ ਆਪਾਂ ਨੂੰ ਗ੍ਰੰਥੀ ਸਿੰਘ ਦੀ, ਉਹ ਜਿੰਨੀ ਕੁ ਸੇਵਾ ਸਤਿਗੁਰੂ ਜੀ ਲੈ ਰਹੇ ਆਪਾਂ ਕਰ ਰਹੇ ਹਾਂ ਨਾ, ਕਰਾ ਰਿਹਾ ਸਤਿਗੁਰੂ। ਵਾਹਿਗੁਰੂ ਕਿਰਪਾ ਕਰੇ। ਠੀਕ ਹੈ ਜੀ, ਮਿਲਦੇ ਹਾਂ ਫਿਰ, ਸਤਿ ਸ੍ਰੀ ਅਕਾਲ।